ਲਓ ਬਾਈ ਜੀ, ਆਹ ਮੱਝ ਚੱਲੀ ਆ, ਦੂਜੀ ਮੱਝ ਚੱਲੀ ਆ ਬਨਭੌਰੀ। ਅੱਜ ਤੋਂ ਇੱਕ ਪੂਰਾ ਮਹੀਨਾ, 8 ਤਰੀਕ ਪਹਿਲਾਂ, ਪਿਛਲੀ ਇੱਕ 8 ਤਰੀਕ ਨੂੰ ਮੱਝ ਲੈ ਗਏ ਸੀ ਵੀਰ ਆਪਾਂ ਤੋਂ, ਤੇ ਹੁਣ ਦੂਜੀ ਮੱਝ ਫੇਰ ਲੈ ਕੇ ਗਏ ਨੇਗੇ। ਤੇ ਘੱਟੋ ਘੱਟ ਵੀਰੇ 10-12 ਮੱਝਾਂ ਆਈਆਂ ਤੇ ਆਪਣੇ ਕੋਲ। ਜਦੋਂ ਫੋਨ ਕਰਦੇ ਬਈ ਯਾਰ ਆਹ ਮੱਝ ਆਪਾਂ ਨੂੰ ਪਸੰਦ ਆ, ਜਦੋਂ ਮੈਂ ਕਹਿੰਦਾ ਵੀ ਤਾਂ ਵਿਕ ਗਈ, ਫੇਰ ਕਹਿੰਦੇ ਬਈ ਆਹ ਮੱਝ ਆਈ ਆ, ਕਿਉਂਕਿ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਪਾ ਦਿੰਦੇ ਗਾਣਾ ਲਾ ਕੇ, ਉਹ ਚੈੱਕ ਕਰਦੇ ਆਪਾਂ, ਫੇਰ ਕਹਿੰਦੇ ਬਈ ਤਾਂ ਵਿਕ ਗਈ ਯਾਰ। ਤਾਂ ਕਰਕੇ ਵੀਰੇ, ਤੇ ਹੁਣ ਆਹ ਮੱਝ ਇਹਨਾਂ ਵਾਸਤੇ ਆਪਾਂ ਰੋਕ ਕੇ ਰੱਖੀ, ਤੇ ਜਦੋਂ ਆਪਾਂ ਆਥਣੇ ਮੱਝ ਲੈਤੀ, ਇੰਸਟਾਗ੍ਰਾਮ ਤੇ ਵੀਡੀਓ ਪਾਈ ਤੇ ਇਹਨਾਂ ਦਾ ਫੋਨ ਆ ਗਿਆ, ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਫਿਰ ਆਪਾਂ ਇਹਨਾਂ ਵਾਸਤੇ ਇੱਕ ਰਾਤ ਰੋਕ ਕੇ ਰੱਖੀ। ਤੇ ਫਿਰ ਇਹ ਵੀਰੇ ਸਵੇਰੇ ਚੋ ਕੇ ਲੈ ਕੇ ਗਏ ਨੇਗੇ, ਚੋ ਕੇ ਦੇਖ ਕੇ ਗਏ ਸੀਗੇ, ਤੇ ਜਿਵੇਂ ਆਪਾਂ ਕਿਹਾ ਉਵੇਂ ਮੱਝ ਨਿਕਲੀ ਆ ਤੇ ਦੂਜੀ ਮੱਝ ਲੈ ਗਏ ਨੇ। ਬਨਭੌਰੀ ਮੱਝ ਚੱਲੀ ਆ ਵੀ ਆਪਣੀ ਇਹ ਦੂਜੀ ਮੱਝ 15 ਲੀਟਰ ਵਾਲੀ ਹੈਗੀ। ਤੇ ਪਰਮਾਤਮਾ ਭਰਾਵਾਂ ਨੂੰ ਬਹੁਤ ਬਹੁਤ ਵਾਧਾ ਕਰੇ, ਕਿਉਂਕਿ ਵੀਰੇ ਕੰਮ ਕਰਨ ਦਾ ਸਵਾਦ ਹੀ ਉਦੋਂ ਆਉਂਦਾ ਜਦੋਂ ਮੱਝ ਦੁਬਾਰੋਂ ਦੁਬਾਰੋਂ ਮੱਝਾਂ ਅਗਲੇ ਦੇ ਘਰੇ ਜਾਂਦੀਆਂ ਨੇ, ਹਨਾ। ਇੱਕ ਵਾਰ ਤਾਂ ਹਰੇਕ ਹੀ ਲੈ ਜਾਂਦਾ ਗਾ, ਹਰੇਕ ਤੋਂ ਹੀ ਲੈ ਜਾਊਗਾ, ਹਰੇਕ ਲੈ ਜਾਂਦਾ, ਹਨਾ, ਵੇਚਦਾ ਫਿਰਦਾ ਗਾ। ਪਰ ਕੰਮ ਕਰਨ ਦਾ ਸਵਾਦ ਹੀ ਉਦੋਂ ਆਉਂਦਾ ਵੀਰੇ ਜਦੋਂ ਮੱਝ ਦੁਬਾਰੋਂ ਦੁਬਾਰੋਂ ਜਾਂਦੀਆਂ ਨੇਗੀਆਂ। ਇਸ ਕਰਕੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਵੀਰੇ, ਆਪਣੇ ਤੇ ਇੰਨਾ ਭਰੋਸਾ ਕਰਦੇ ਨੇ, ਹਨਾ। ਤੇ 15-20 ਦਿਨ ਹੋ ਗਏ ਬਈ, 15 ਦਿਨ ਘੱਟੋ ਘੱਟ ਆਪਣੇ ਉੱਤੇ ਮਤਲਬ ਮੱਝ ਲੈਣ ਨੂੰ ਫਿਰਦੇ ਨੂੰ, ਤੇ ਜਦੋਂ ਆਪਾਂ ਨੂੰ ਫੋਨ ਕਰਦੇ, ਘਰੇ ਆਉਣ ਲੱਗਦੇ, ਉਦੋਂ ਮੱਝ ਵਿਕ ਜਾਂਦੀ ਸੀਗੀ। ਤੇ ਇਹ ਸਿਰਫ ਬਾਈਆਂ ਬਾਈਆਂ, ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਆਪਾਂ ਮੱਝ ਰੋਕ ਕੇ ਰੱਖਦੇ ਹਾਂ। ਤੇ ਮੱਝ ਰੋਕ ਕੇ ਰੱਖੀ ਤੇ ਤੜਕੇ ਚੋ ਕੇ ਤੇ ਸੌਦਾ ਕਰਕੇ ਤੇ ਹੁਣ ਆਪਾਂ ਚੜ੍ਹਾ ਰਹੇ ਹਾਂਗੇ। ਇਹ ਚੱਲੀ ਬਨਭੌਰੀ। ਤੇ ਜੇ ਕਿਸੇ ਵੀਰ ਨੇ ਹੋਰ ਆਪਾਂ ਤੋਂ ਮੱਝ ਲੈਣੀ ਆ, ਜ਼ਿਲ੍ਹਾ ਸੰਗਰੂਰ ਆ ਵੀਰੇ, ਪਿੰਡ ਬਾਲੀਆਂ, ਬਾਲੀਆਂ ਪਿੰਡ ਆਪਣਾ ਸੰਗਰੂਰ ਦੇ ਕੋਲ, ਭਲਵਾਨ, ਨਾਭਾ ਰੋਡ ਤੇ। ਤੇ ਨੰਬਰ ਆਪਣਾ ਵੀਰੇ 85286 ਆ, 91365 ਆ, ਜੇ ਕਿਸੇ ਵੀਰ ਨੂੰ ਲੋੜ ਆ ਆਪਣਾ ਕੰਟੈਕਟ ਕਰ ਸਕਦਾ। ਦੂਜੀ ਗੱਲ, ਕਈ ਮੇਰੇ ਵੀਰ ਕਹਿੰਦੇ ਤੂੰ ਫੋਨ ਨਹੀਂ ਚੱਕਦਾ, ਤੇਰਾ ਫੋਨ ਨੰਬਰ ਬੰਦ ਆਉਂਦਾ ਗਾ। ਜਿਵੇਂ ਹੁਣ ਮੱਝ ਆਪਣੇ ਕੋਲ ਬਾਗੀ ਵੀਰੇ, ਹੁਣ ਆਪਣੇ ਕੋਲ ਮੱਝ ਹੈ ਨਹੀਂ, ਤੇ ਉਹ ਇਸੇ ਕਰਕੇ ਮੈਂ ਫੋਨ ਬੰਦ ਕਰ ਲੈਂਦਾ ਬਾਈ, ਕਿਉਂਕਿ ਵੀਰੇ 150-200 ਫੋਨ ਪਲੱਸ ਡੇਲੀ ਫੋਨ ਆਉਣਾ, ਸੁਣਨਾ, ਇੱਕੋ ਬਾਰ-ਬਾਰ ਗੱਲ ਕਹਿਣੀ ਯਾਰ, ਨਾ ਤਾਂ ਫਿਰ ਆਪਾਂ ਤੋਂ ਘਰੇ ਕੰਮ ਹੁੰਦਾ ਬਾਈ, ਹਨਾ, ਫਿਰ ਬੈਲਾਂ ਵੱਜੀ ਜਾਂਦੀਆਂ, ਮਤਲਬ ਥਕਾਵਟ ਬਹੁਤ ਹੁੰਦੀ ਹੈ ਫੋਨ ਨਾਲ ਵੀ। ਇਸ ਕਰਕੇ ਜਦੋਂ ਆਪਣੇ ਕੋਲ ਮੱਝ ਆ ਜਾਂਦੀ ਆ, ਆਪਾਂ ਉਹਦੀ ਫੋਨ ਖੋਲ੍ਹ ਲੈਂਦੇ ਹਾਂ, ਨਾਲ ਨਾਲ ਮੱਝ ਵਿਕ ਜਾਂਦੀ ਆ, ਤੇ ਇਹਦੇ ਕਰਕੇ ਆ ਬਸ, ਹੋਰ ਕੁਝ ਨਹੀਂ ਹੁੰਦਾ। ਤੇ ਬਾਕੀ ਆਪਾਂ ਰਿਪਲਾਈ ਹਰੇਕ ਦਾ ਦਿੰਦੇ ਰਹਿਣੇ ਹੈਗੇ। ਧੰਨਵਾਦ ਵੀ ਸਾਰਿਆਂ ਦਾ।